ਭਵਾਨੀਗੜ੍ਹ ਰਵਿਦਾਸ ਕਲੋਨੀ ਦੇ ਇੱਕ ਪਰਿਵਾਰ ਵੱਲੋਂ ਆਪਣੀ ਮੁਟਿਆਰ ਧੀ ਦੇ ਇਲਾਜ ਲਈ ਸਮਾਜ ਸੇਵੀ ਸੰਸਥਾ ਅਤੇ ਦਾਨੀ ਸੱਜਣਾਂ ਨੂੰ ਅਪੀਲ ਕੀਤੀ। ਲੜਕੀ ਜਸਵਿੰਦਰ ਕੌਰ ਦੇ ਭਰਾ ਸਵਰਨ ਸਿੰਘ ਨੇ ਦੱਸਿਆ ਕਿ ਉਸ ਦੀ ਭੈਣ, ਜੋ ਕਿ ਜਨਮ ਤੋਂ ਮੰਦਬੁੱਧੀ ਹੈ, 1.5 ਸਾਲ ਤੋਂ ਅਧਰੰਗ ਹੋਣ ਜਾਣ ਕਾਰਨ ਉਸ ਦੇ ਪਰਿਵਾਰ ਤੇ ਦੁੱਖਾਂ ਦਾ ਪਹਾੜ ਟੁੱਟਿਆ ਹੋਇਆ ਹੈ। ਉਸ ਦੀ ਭੈਣ ਆਪਣਾ ਆਪ ਸੰਭਾਲਣ ਤੋਂ ਆਰੀ ਹੋਣ ਕਾਰਨ ਉਹਨਾਂ ਦਾ ਹਜ਼ਾਰਾਂ ਰੁਪਏ ਹਰ ਮਹੀਨੇ ਦਵਾਈਆਂ ਤੇ ਹੋਰ ਖਰਚਾ ਹੋਣ ਦੇ ਨਾਲ ਦਿਨੋਂ ਦਿਨ ਹੀ ਕਰਜ਼ਾਈ ਹੋ ਰਹੇ ਹਨ, ਕਰਜ਼ੇ ਵਿੱਚ ਪੂਰੀ ਤਰ੍ਹਾਂ ਡੁੱਬ ਚੁੱਕੇ ਹਨ। ਲੜਕੀ ਦੇ ਪਿਤਾ ਜੰਗੀਰ ਸਿੰਘ ਨੇ ਦੱਸਿਆ ਕਿ ਧੀ ਦੇ ਬਿਮਾਰ ਹੋਣ ਨਾਲ ਸਾਰਾ ਪਰਿਵਾਰ ਸਾਰਾ ਦਿਨ ਉਸ ਦੀ ਸਾਂਭ ਸੰਭਾਲ 'ਚ ਲੱਗਿਆ ਰਹਿੰਦਾ ਹੈ। ਜੰਗੀਰ ਸਿੰਘ ਨੇ ਦੱਸਿਆ ਕਿ ਉਹ ਪਹਿਲਾਂ ਭੱਠੇ 'ਤੇ ਕੰਮ ਕਰਦਾ ਸੀ ਤੇ ਉਸ ਦਾ ਐਕਸੀਡੈਂਟ ਹੋ ਗਿਆ ਸੀ, ਜਿਸ ਕਾਰਨ ਉਸ ਦੀਆਂ ਦੋਵੇਂ ਲੱਤਾਂ ਟੁੱਟ ਗਈਆਂ ਸਨ। ਹੁਣ ਉਸ ਤੋਂ ਕੋਈ ਵੀ ਕੰਮ ਨਹੀਂ ਹੁੰਦਾ। ਹੁਣ ਆਪਣੀ ਧੀ ਦੇ ਇਲਾਜ ਕਰਵਾਉਣ ਲਈ ਪੂਰੀ ਤਰ੍ਹਾਂ ਅਸਮਰੱਥ ਹਨ। ਉਹਨਾਂ ਦੇ ਰੋਂਦਿਆਂ ਦੱਸਿਆ ਕਿ ਦਾਨੀ ਸੱਜਣਾਂ ਨੂੰ ਅਪੀਲ ਕੀਤੀ ਕਿ ਉਸ ਦੀ ਮਦਦ ਕੀਤੀ ਜਾਵੇ। ਇਸ ਮੌਕੇ ਉਹਨਾਂ ਦਾ ਮੋਬਾਈਲ ਨੰਬਰ 9417486519, ਜੋ ਕਿ ਉਹਨਾਂ ਦੱਸਿਆ ਉਹਨਾਂ ਦੀ ਮਦਦ ਕਰਨ ਲਈ ਇਸ ਤੇ ਸੰਪਰਕ ਵੀ ਕਰ ਸਕਦਾ ਹੈ। ਰਿਪੋਰਟ ਰਾਜ ਖੁਰਮੀ, ਭਵਾਨੀਗੜ੍ਹ। ਚੈਨਲ ਨੂੰ ਸਬਸਕ੍ਰਾਈਬ ਤੇ ਸ਼ੇਅਰ ਜ਼ਰੂਰ ਕਰੋ ਜੀ।
ਨਾਮ ਇਹਦਾ ਨਾਮ ਜਸਵਿੰਦਰ ਕੌਰ ਹੈ।
ਤੁਹਾਡਾ ਨਾਮ ਕੀ?
ਮੁਖਤਿਆਰ ਕੌਰ।
ਕੀ ਗੱਲ ਹੋਈ ਹੈ, ਕੀ ਗੱਲਬਾਤ ਹੈ ਜੀ?
ਤੇ ਪਹਿਲਾਂ ਤਾਂ ਸ਼ੁਰੂ ਤੋਂ ਆਈ ਆ।
ਕਿੰਨਾ ਚਿਰ ਹੋ ਗਿਆ?
ਆਈ ਆ ਬਸ ਸ਼ੁਰੂ ਤੋਂ।
ਅੱਛਾ, ਸ਼ੁਰੂ ਤੋਂ ਹੀ ਆਏ ਆ।
ਹਾਂ।
ਕੋਈ ਇਲਾਜ ਨਹੀਂ ਕਰਾਇਆ ਹੈਗਾ?
ਇਲਾਜ ਬਸ ਕਰਾਇਆ ਤਾਂ ਬਥੇਰਾ ਭਾਈ, ਜਿੱਥੇ ਕਹਿੰਦੇ ਉੱਥੇ ਲੈ ਜਾਂਦੇ, ਬਾਕੀ ਫਰਕ ਨਹੀਂ ਪੈਂਦਾ ਕਿਤੋਂ।
ਕੋਈ ਸਮਾਜ ਸੇਵੀ ਪਹੁੰਚਿਆ ਹੋਵੇ ਤੁਹਾਡੇ ਕੋਲ?
ਨਾ, ਕੋਈ ਨਹੀਂ ਪਹੁੰਚਿਆ ਇੱਥੇ।
ਕੀ ਮੰਗ ਕਰਦੇ ਹੋ ਤੁਸੀਂ?
ਮੰਗ ਤਾਂ ਭਾਈ ਇਲਾਜ ਦੀ ਹੋ ਬਸ, ਵੀ ਇਹਦਾ ਇਲਾਜ ਹੋ ਜੇ, ਮਾੜਾ ਮੋਟਾ ਮਦਦ ਹੋ ਜੇ।
ਆਪਣਾ ਨਾਮ ਜੀ?
ਮੇਰਾ ਨਾਮ ਜੰਗੀਰ ਸਿੰਘ ਹੈ ਜੀ।
ਜੰਗੀਰ ਸਿੰਘ ਜੀ, ਕੀ ਗੱਲਬਾਤ ਹੋਈ ਹੈ ਤੁਹਾਡੀ ਬੇਟੀ ਨੂੰ, ਕੀ ਚੱਕਰ ਹੈ?
ਚੱਕਰ ਤਾਂ ਜੀ ਆਏ ਹੈ, ਸ਼ੁਰੂ ਤੋਂ ਹੀ, ਬਚਪਨ ਤੋਂ ਹੀ ਐਵੇਂ ਜੰਮੀ ਆ।
ਕਿਤੇ ਦਵਾਈ ਇਲਾਜ ਲੂਜ ਕਰਾਇਆ ਨਹੀਂ ਤੁਹਾਨੇ?
ਇਲਾਜ ਤਾਂ ਅਸੀਂ ਬਥੇਰਾ ਜੀ, ਜਿੱਥੇ ਅਗਲਾ ਕਹਿੰਦਾ ਉੱਥੇ ਹੀ ਲੈ ਕੇ ਜਾਂਦੇ ਹਾਂ।
ਕੋਈ ਸਮਾਜ ਸੇਵੀ ਤੁਹਾਡੇ ਘਰੇ ਪਹੁੰਚਿਆ ਹੋਵੇ ਇਸ ਵਾਸਤੇ, ਇਲਾਜ ਵਾਸਤੇ ਜਾਂ ਹੋਰ?
ਨਾ ਜੀ, ਕੋਈ ਨਹੀਂ ਪਹੁੰਚਿਆ।
ਕੀ ਮੰਗ ਕਰਦੇ ਹੋ ਤੁਸੀਂ?
ਮੰਗ ਤਾਂ ਆਹੀ ਹੈ ਵੀ ਇਹਦਾ ਮਾੜਾ ਮੋਟਾ ਚਲੋ ਕਿਸੇ ਪਾਸੇ, ਅਸੀਂ ਤਾਂ ਇਹੀ ਸੋਚਦੇ ਹਾਂ ਵੀ ਜੇ ਠੀਕ ਹੋਵੇ ਤਾਂ ਕਿਸੇ ਪਾਸੇ ਤੁਰ ਵੀ ਜਾਂਦੀ ਹੈ, ਬਾਹਰ ਨਿਕਲਦੀ ਨਹੀਂ।
ਇਹ ਮੰਜੇ ਤੇ ਹੀ ਪਈ ਰਹਿੰਦੀ ਹੈ?
ਮੰਜੇ ਤੇ ਹੀ ਪਈ ਹੈ ਜੀ ਬਸ। ਆਹ ਬਾਥਰੂਮ ਵਾਲੀ ਨਾਲੀ ਲੱਗੀ ਹੋਈ ਹੈ।
ਅੱਛਾ ਸਰ, ਅਭੀ ਮੰਗ ਕੀ ਕਰ ਰਹੇ ਹੋ ਤੁਸੀਂ ਹੁਣ?
ਮੰਗ ਤਾਂ ਆਹੀ ਹੈ ਜੀ ਬਸ ਇਹਦੇ ਇਲਾਜ ਵਾਸਤੇ ਵੀ ਜਿਵੇਂ ਮਾੜਾ ਮੋਟਾ ਸਹਾਇਤਾ ਹੋਵੇ।
ਕੰਮ ਕੀ ਕਰਦੇ ਹੋ ਜੀ?
ਮੈਂ ਤਾਂ ਜੀ ਕੰਮ ਭੱਠੇ 'ਤੇ ਕਰਦਾ ਸੀ। ਹੁਣ ਮੇਰੇ ਐਕਸੀਡੈਂਟ 'ਚ ਲੱਤਾਂ ਟੁੱਟੀਆਂ ਹੋਈਆਂ ਨੇ, ਕਿਸੇ ਪਾਸੇ ਜਾ ਨਹੀਂ ਸਕਦਾ, ਕੁਰਸੀ 'ਤੇ ਹੀ ਬਹਿਣਾ। ਜੇ ਬੈਠਣ ਦਾ ਕੰਮ ਹੋਵੇ ਤਾਂ ਮੈਂ ਕੰਮ ਕਰੀ ਜਾਵਾਂ।
ਹੁਣ ਬਿਲਕੁਲ ਮਤਲਬ ਕਿ ਘਰ ਦਾ ਗੁਜ਼ਾਰਾ ਕਿਸ ਤਰ੍ਹਾਂ ਚੱਲਦਾ ਤੁਹਾਡਾ?
ਘਰ ਦਾ ਤਾਂ ਜੀ ਅਸੀਂ ਇਹਦੇ ਨਾਲ ਹੈਗੇ ਤਿੰਨ ਜਣੇ ਬੰਧੂਏ।
ਹਾਂਜੀ।
ਇਹਦੇ ਨਾਲ ਹੀ ਅਸੀਂ ਤਾਂ ਤਿੰਨ, ਹੋਰ ਸਾਨੂੰ ਕੋਈ ਨਹੀਂ ਪੁੱਛਦਾ।
ਕਿੰਨੇ ਬੇਟੇ ਨੇ ਤੁਹਾਡੇ?
ਬੇਟੇ ਮੇਰੇ ਤਿੰਨ ਨੇ ਜੀ।
ਤੇ ਇੱਕ ਬੇਟੇ ਨਾਲ ਤੁਸੀਂ ਲੈ ਰਹੇ ਹੋ?
ਇੱਕ ਨਾਲ ਹੀ ਰਹਿੰਦੇ ਅਸੀਂ।
ਉਹੀ ਘਰ ਦਾ ਗੁਜ਼ਾਰਾ ਚਲਾ ਰਿਹਾ ਹੈ?
ਇਹੀ ਚਲਾਉਂਦਾ ਜੀ।
ਕੰਮ ਕੀ ਕਰਦਾ ਇਹ?
ਕੰਮ ਦਾ ਨਾਈ ਦੀ ਗੱਲ ਕਰਦਾ ਜੀ, ਨਾਈ ਪਾਣੀ ਦਾ।
ਜੀ, ਆਪਣਾ ਨਾਮ ਜੀ?
ਮੇਰਾ ਨਾਮ ਸਵਰਨ ਸਿੰਘ ਹੈ ਜੀ।
ਕੀ ਪ੍ਰੋਬਲਮ ਆ ਰਹੀ ਹੈ ਤੁਹਾਨੂੰ ਜੀ ਅੱਜ?
ਇਹ ਗੁੜੀਆ ਜੀ ਆਪਣੀ ਪੈਰਾਲਾਈਜ਼ ਹੋ ਗਿਆ ਜੀ, ਇਹਨੂੰ ਬਿਮਾਰ ਰਹਿੰਦੀ ਹੈ, ਬਚਪਨ ਤੋਂ ਹੀ ਬਿਮਾਰ ਹੈ ਜੀ, ਇਹ ਮੈਂਟਲ ਹੈ ਜੀ। ਅਤੇ ਹੁਣ ਇਹਦਾ ਸਾਂਭ ਸੰਭਾਲ ਅਸੀਂ ਆਪ ਹੀ ਕਰਦੇ ਹਾਂ। ਇਹ ਵੀ ਸਾਨੂੰ ਬਹੁਤ ਮੁਸ਼ਕਲ ਹੋਇਆ ਪਿਆ ਹੁਣ, ਕਿਉਂ ਠੰਡ ਦੇ ਟਾਈਮ 'ਚ ਤੁਹਾਨੂੰ ਜਗ੍ਹਾ ਵੀ ਦੇਖ ਆਪਣੀ ਮਾੜੀ ਜਿਹੀ ਹੈ ਨਾ, ਅਤੇ ਔਖਾ ਸਾਨੂੰ ਬਹੁਤ ਆ। ਮੈਂ ਛੋਟੀ ਜਿਹੀ ਦੁਕਾਨ ਹੈ ਮੇਰੀ ਕਟਿੰਗ ਦੀ ਜੀ, ਬਸ ਉੱਥੋਂ ਹੀ ਗੁਜ਼ਾਰਾ ਚੱਲਦਾ ਘਰ ਦਾ। ਪਰ
ਕਿੰਨਾ ਚਿਰ ਹੋ ਗਿਆ ਇਹ ਗੁੜੀਆ ਨੂੰ?
ਗੁੜੀਆ ਨੂੰ 1.5 ਕੁ ਸਾਲ ਹੋ ਗਿਆ ਜੀ।
ਇਸ ਤਰ੍ਹਾਂ ਮੰਜੇ 'ਤੇ ਹੀ ਪਈ ਹੈ?
ਮੰਜੇ 'ਤੇ ਪਈ ਹੈ ਵੀਰੇ।
ਕੋਈ ਮਤਲਬ ਕਿ ਸੰਸਥਾ ਕੋਈ ਮਤਲਬ ਕਿ ਪਹੁੰਚਿਆ ਹੋਵੇ ਕੋਈ?
ਨਾ ਜੀ, ਕੋਈ ਸੰਸਥਾ ਨਾ ਜੀ, ਕੋਈ ਨਹੀਂ ਆਇਆ ਸਰ।
ਕੋਈ ਮਦਦ ਲਈ ਤੁਹਾਡੀ ਆਇਆ ਹੋਵੇ ਕੋਈ?
ਕੋਈ ਵੀ ਨਹੀਂ ਆਇਆ ਜੀ।
ਕੀ ਮੰਗ ਕਰਦੇ ਹੋ ਤੁਸੀਂ?
ਮੰਗ ਤਾਂ ਜੀ ਇਹਦਾ ਇਲਾਜ ਹੋ ਜੇ ਜੀ ਵਿਚਾਰੀ ਦਾ ਕੋਈ ਨਾ ਕੋਈ, ਚਲੋ ਉੱਠਦੀ ਉਹ ਜੇ ਹੀ ਵਾਧੂ ਆ।
ਘਰ ਦਾ ਗੁਜ਼ਾਰਾ ਕੌਣ ਚਲਾ ਰਿਹਾ?
ਘਰ ਦਾ ਗੁਜ਼ਾਰਾ ਮੈਂ ਹੀ ਚੱਲਦਾ।
ਕਿੰਨੇ ਭਰਾ ਹੋ ਤੁਸੀਂ?
ਭਰਾ ਅਸੀਂ ਤਿੰਨ ਹਾਂ ਜੀ।
ਉਹ ਨਾਲ ਨੇ ਤੁਹਾਡੇ?
ਨਾ, ਅਲੱਗ ਰਹਿੰਦੇ ਨੇ।
ਤੇ ਉਹ ਬਿਲਕੁਲ ਨਹੀਂ ਹੈ ਸਾਥ ਦੇ ਰਹੇ?
ਨਹੀਂ, ਐਂ ਤਾਂ ਦਿੰਦੇ ਨੇ ਜੀ, ਮਾੜਾ ਮੋਟਾ ਤਾਂ ਕਰਦੇ ਨੇ ਵੀ ਉਹ ਮੈਂ ਵੀ ਜ਼ਿਆਦਾਤਰ ਮੇਰੇ ਨਾਲ ਹੀ ਆ ਸਾਰਾ ਸਿਸਟਮ ਇਹਨਾਂ ਦਾ।
ਮਾਂ ਬਾਪ ਵੀ ਤੁਹਾਡੇ ਨਾਲ ਹੀ ਰਹੇ?
ਬੀਬੀ ਹੋਰੀ ਮੇਰੇ ਨਾਲ ਨੇ ਜੀ, ਇਹ ਵੀ ਮੇਰੇ ਨਾਲ ਹੀ ਕੁੜੀ ਆ।